ਦਾ ਵਿਦਿਆਰਥੀ ਮੁਲਾਜ਼ਮ ਏਕਤਾ ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਦੇਸ਼ ਦੀਆਂ ਪ੍ਰਾਪਰਟੀਆਂ ਵੇਚਣ ਵਾਲੀ ਸੈਂਟਰ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੁਦਰਤੀ ਸੋਮਿਆਂ ਤੇ ਕਬਜ਼ਾ ਕਰਨ ਵਾਲੀ ਸੈਂਟਰ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ
ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸੂਬਾ ਕੋਰ ਕਮੇਟੀ ਆਗੂ ਲਖਵਿੰਦਰ ਸਿੰਘ ਵਰਿਆਮ ਨੰਗਲ। ਅੱਜ ਮਾਧੋਪੁਰ ਹੈੱਡ ਤੇ ਅਸੀਂ ਬੈਠੇ ਹਾਂ। ਇਹ ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ, ਇਹ ਸਾਰੇ ਪੰਜਾਬ ਦਾ ਬੰਦ ਦਾ ਸੱਦਾ ਦਿੱਤਾ ਗਿਆ ਸੀ। ਆਪਾਂ ਜਿਵੇਂ ਅਹ, ਦਿੱਲੀ ਵਾਲਾ ਅੰਦੋਲਨ ਟੂ ਚੱਲ ਰਿਹਾ ਤੇਰਾਂ ਫਰਵਰੀ ਤੋਂ, ਬਹੁਤ ਸਾਰੇ ਆਦਮੀ ਜ਼ਖਮੀ ਹੋਏ, ਬੜਾ ਕੁਝ ਹੋਇਆ, ਚਾਰ ਮੀਟਿੰਗਾਂ ਚੱਲੀਆਂ। ਅਠਾਰਾਂ ਫਰਵਰੀ ਤੋਂ ਬਾਅਦ ਮੀਟਿੰਗਾਂ ਦਾ ਸਿਲਸਿਲਾ ਬਿਲਕੁਲ ਬੰਦ ਹੋ ਗਿਆ। ਉਹ ਤੋਂ ਬਾਅਦ ਕਮੇਟੀਆਂ, ਦੂਜਾ ਤੀਜਾ ਕਈ ਕੁਝ ਹੋਇਆ। ਜਦੋਂ ਕਿਸੇ ਬੰਨੇ ਕੋਈ ਗੱਲ ਨਹੀਂ ਚੱਲੀ ਤੇ ਉਸ ਅੰਦੋਲਨ ਦਾ ਰੂਪ ਬਦਲਿਆ। ਜਿਵੇਂ ਡੱਲੇਵਾਲ ਸਾਹਿਬ ਅੱਜ ਪੈਂਤੀ ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ ਨੇ, ਐਡਵੋਕੇਟ ਨੇ, ਆ ਚੋਟੀ ਦੇ ਆਗੂ ਰਹੇ ਨੇ, ਤੇ ਉਹਨਾਂ ਨੂੰ ਪੈਂਤੀ ਦਿਨ ਤੋਂ ਅੱਜ ਉਹਨਾਂ ਦੇ ਜ- ਜ- ਪਾਣੀ ਵੀ ਅੰਦਰ ਨਹੀਂ ਲੰਘਦਾ। ਹਾਂਜੀ, ਦੂਜੇ ਬੰਨੇ ਇਹਨਾਂ ਨੇ ਕਿਹਾ ਵੀ ਟਰੈਕਟਰ ਨਾ ਖੜੋ ਦਿੱਲੀ ਵਾਸਤੇ, ਤੁਸੀਂ ਪੈਦਲ ਚੱਲ ਜਾਓ। ਉਹ ਵੀ ਅਸੀਂ ਸੌ ਸੌ ਦਾ ਜਥਾ ਲੈ ਕੇ ਜਾਂਦੇ, ਉਹਨਾਂ ਤੇ ਵੀ ਕਿੰਨਾ ਗੋਲਾ ਬਰੂਦ ਚੱਲਿਆ। ਛੇ ਤਰੀਕ ਨੂੰ ਗਏ, ਅੱਠ ਨੂੰ ਗਏ, ਚੌਦਾਂ ਨੂੰ ਗਏ। ਚੌਦਾਂ ਤਰੀਕ ਨੂੰ ਤੇ ਇੰਨਾ ਵੀ ਢਾਈਆਂ ਮਿੰਟਾਂ ਦੇ ਅੰਦਰ ਚੌਦਾਂ ਐਂਬੂਲੈਂਸਾਂ ਲੰਘੀਆਂ, ਜਿਹਦੇ ਤੇ ਇੱਕ ਰਣਜੋਤ ਸਿੰਘ ਨਾਂ ਦਾ ਬੰਦਾ, ਉਹਨੂੰ ਅਹ, ਤਸੱਦਦ ਨੂੰ ਸਹਾਰਦਾ ਹੋਇਆ ਜ਼ਹਿਰੀਲੀ ਦਵਾ ਖਾ ਕੇ, ਪ੍ਰੈਸ ਉਹਨੇ ਸੁਸਾਈਡ ਨੋਟ ਵੀ ਲਿਖਿਆ ਤੇ ਉਹ ਆਪਣੀ ਜਾਨ ਦੇ ਗਿਆ ਜੀ। ਤੇ ਉਹ ਸਾਰਾ ਕੁਝ ਵੇਂਹਦੇ ਹੋਇਆਂ ਫਿਰ ਇਹ ਐਲਾਨ ਕੀਤਾ ਗਿਆ, ਛੱਬੀ ਤਰੀਕ ਨੂੰ ਕਾਨਫਰੰਸ ਕੀਤੀ ਗਈ, ਸਾਰੇ ਤੇ ਪੱਤਰਕਾਰ ਵੀਰ ਗਏ, ਤੇ ਸਭ ਤੋਂ ਪਹਿਲਾਂ ਸਾਰੀਆਂ ਜਥੇਬੰਦੀ ਨਾਲ ਤਾਲਮੇਲ ਕੀਤਾ ਗਿਆ ਵੀ ਸਰਕਾਰ ਨਹੀਂ ਸੁਣਦੀ। ਸਰਕਾਰ ਤੇ ਇਹ ਕਹਿੰਦੀ ਆ ਵੀ ਇਹ ਸੱਤ ਸੌ ਆਦਮੀ ਆ, ਸਾਢੇ ਸੱਤ ਸੌ ਜਿਹੜਾ ਸਾਡੇ ਬਰਖਲਾਫ ਬੋਲਦਾ, ਇਹ ਕਿਸਾਨ ਵੀ ਨਹੀਂ, ਇਹ ਪਤਾ ਨਹੀਂ ਕੀ ਕੀ ਨਾਵਾਂ ਨਾਲ ਬੋਲਦਾ, ਮੈਂ ਤੁਹਾਨੂੰ ਉਹ ਨਹੀਂ ਦੱਸਣਾ ਚਾਹੁੰਦਾ ਹੁਣ। ਤੇ ਬਾਕੀ ਇੱਕ ਸੌ ਚਾਲੀ ਕਰੋੜ ਜਨਤਾ ਸਾਡੇ ਨਾਲ।
ਸਰ, ਉਹ ਦਿੱਲੀ ਵਿੱਚ ਕਹਿਣਾ ਹੈ ਕਿ ਫੁੱਲਾਂ ਨਾਲ ਤੁਹਾਡਾ ਸਵਾਗਤ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਉਹਨੂੰ?
ਦਿੱਲੀ ਦੇ ਵਿੱਚ ਸਵਾਗਤ ਤਾਂ ਦਿੱਲੀ ਤੇ ਜਾਣ ਹੀ ਨਹੀਂ ਦਿੱਤਾ ਹਲੇ।
ਬਾਰਡਰ ਦੇ ਉੱਤੇ ਸਵਾਗਤ ਕੀਤਾ ਜਾ ਰਿਹਾ।
ਹਾਂ, ਵੇਖੋ, ਜਿਹੜਾ ਕੀਤਾ ਗਿਆ ਸਵਾਗਤ ਤੇਰਾਂ ਚੌਦਾਂ ਤਰੀਕ ਨੂੰ ਜਦੋਂ ਜਥਾ ਗਿਆ ਵਾ, ਡੀਸੀ ਸਾਹਿਬ ਉੱਥੇ ਬੈਠੇ ਨੇ ਅੰਬਾਲਾ ਦੇ, ਐਸਐਸਪੀ ਸਾਹਿਬ ਬੈਠੇ ਨੇ, ਉਹ ਇੱਕ ਵਿਖਾਵਾ ਕੀਤਾ ਗਿਆ ਆਪਣੇ ਪਰਸਨਲੀ। ਉਹਨਾਂ ਨੇ ਜਿਹੜੇ ਉਹਨਾਂ ਦੇ ਬਹੁਤ ਨੇੜੇ ਦੇ ਚੈਨਲ ਆ ਜਾਂ ਉਹਨਾਂ ਦੇ ਆਪਣੇ ਜਿਹੜੇ ਅਮ, ਕੈਮਰੇ ਨੇ, ਉਹ ਵਿਖਾ ਕੇ ਉਹਨਾਂ ਦੇ ਵਿੱਚ ਵੀ ਕੈਮੀਕਲ ਸਪਰੇਅ ਕੀਤੀ ਗਈ ਆ। ਉਹਨਾਂ ਦੇ ਵਿੱਚ ਫੁੱਲਾਂ ਦੇ ਵਿੱਚ ਵੀ ਕੈਮੀਕਲ ਸਪਰੇਅ ਕੀਤੀ ਗਈ ਆ। ਜਾਂਦਿਆਂ ਨੂੰ ਉਹ ਟਰੇਆਂ ਲੈ ਕੇ ਚਾਹ ਵੀ ਲੈ ਕੇ ਆਉਂਦੇ, ਬਿਸਕੁਟ ਲੈ ਕੇ ਆਉਂਦੇ ਆ, ਉਧਰੋਂ ਬੰਬ ਸਾਡੇ ਤੇ ਸੁੱਟੇ ਜਾਂਦੇ ਆ। ਥੱਲੇ ਦਰਿਆ ਵਗਦਾ, ਪੰਜਾਬ ਦੀ ਧਰਤੀ ਦੇ ਉੱਤੇ ਬੈਠੇ ਨੇ ਉਹ, ਹਰਿਆਣੇ ਦੀ ਧਰਤੀ ਨਹੀਂ ਆ। ਤੇ ਥੱਲੇ ਉਹਨਾਂ ਨੇ ਸਮਰਸੀਬਲ ਬੋਤਲਾਂ ਸੁੱਟ ਕੇ ਗੰਦਾ ਪਾਣੀ ਸਾਡੇ ਤੇ ਮਾਰਿਆ ਜਾਂਦਾ। ਫਿਰ ਅਸੀਂ ਕੀ ਆਖੀਏ ਵੀ ਸਪਰੇਅ ਜਿਹੜੇ ਫੁੱਲ ਸੁੱਟਦੇ ਸਾਡਾ ਸਤਿਕਾਰ ਵਾਸਤੇ ਆ?
ਇੱਕ ਬੰਨੇ ਗੰਦਾ ਪਾਣੀ ਪਾਇਆ। ਮੈਂ ਕਿਹਾ ਵੀ ਚੌਦਾਂ ਐਂਬੂਲੈਂਸਾਂ ਢਾਈਆਂ ਮਿੰਟਾਂ 'ਚ ਨਿਕਲੀਆਂ। ਜਿਹੜੇ ਬਹੁਤ ਸਾਰੇ ਬੰਦਿਆਂ ਦੇ ਉੱਤੇ ਲੰਗਰ ਦੇ ਵਿੱਚ ਬੀਬੀਆਂ ਲੰਗਰ ਪਕਾਉਂਦੀਆਂ ਸੀ, ਉਹ ਬਾਹਰ ਆ ਕੇ ਸੜਕ ਤੇ ਰੋਣ ਲੱਗ ਪਈਆਂ। ਉੱਥੋਂ ਡੇਢ ਕਿਲੋਮੀਟਰ ਪਿੱਛੇ ਲੰਗਰ ਆ। ਸਾਡਾ ਇੱਕ ਅੰਮ੍ਰਿਤਸਰ ਦਾ ਸੁਰਿੰਦਰ ਸਿੰਘ ਰੂਪੋਵਾਲ ਦੇ ਨਾਂ ਤੇ ਜੱਤਿਆ ਜ਼ਿਲ੍ਹਾ ਲੈਵਲ ਦਾ ਆਗੂ ਆ, ਉਹਦੇ ਕੋਲ ਸਾਰਿਆਂ ਕੋਲ ਦੇ ਮਨ ਦੇ ਉੱਤੇ ਅਸਰ ਪੈ ਗਿਆ, ਉਹਨੂੰ ਉਸੇ ਐਡਮਿਟ ਕਰਾਉਣ ਪਿਆ ਰਜਿੰਦਰਾ ਹਸਪੀਟਲ ਪਟਿਆਲੇ। ਤੇ ਇਹ ਸਾਰਾ ਇੱਕ ਬਨਾਵਟ ਆ। ਉਹ ਇਹ ਸਭ ਕੁਝ ਕਰਨ ਦੀ ਲੋੜ ਕੀ ਆ? ਜੇ ਉਹ ਅਹ, ਟਰੈਕਟਰ ਨਹੀਂ ਜਾਂਦੇ, ਖਾਲੀ ਹੱਥ ਜਾਣ ਦਿੰਦੇ ਆ, ਤੇ ਸਾਡੇ ਉੱਥੇ ਜਾਣ ਦੇਣ। ਅਸੀਂ ਤਾਂ ਉਹਦਾ ਰੂਟ ਮੈਪ ਦਿੱਤਾ, ਇੱਕ ਸੌ ਇੱਕ ਬੰਦਾ ਚੱਲੂਗਾ, ਜਿੱਥੇ ਰਾਤ ਨੂੰ ਉੱਥੇ ਰੁਕੂਗਾ, ਚੌਹਾਂ ਦਿਨਾਂ 'ਚ ਪਹੁੰਚਿਆ ਜੇ ਪੰਜਾਂ ਦਿਨਾਂ ਦੇ। ਆਖਰ ਆਪਣੇ ਦੇਸ਼ ਦੇ ਜਿਹੜਾ ਹੈਗਾ ਵਾ ਅਹ, ਮੁਖੀਆ ਵਾ, ਪ੍ਰਧਾਨ ਮੰਤਰੀ ਸਾਹਿਬ ਆ, ਅਬੇ ਉਹਦੇ ਰਾਜੇ ਕੋਲ ਆਪਣੀ ਫਰਿਆਦ ਲੈ ਕੇ ਜਾਣਾ ਨਾ, ਤੇ ਉਹ ਫਰਿਆਦ ਪਹਿਲੋਂ ਸਾਰੀ ਮੰਨ ਚੁੱਕੇ ਆ। ਦੋ ਹਜ਼ਾਰ ਇੱਕੀ ਦੇ ਵਿੱਚ ਉੱਨੀ ਨਵੰਬਰ ਦੋ ਹਜ਼ਾਰ ਇੱਕੀ ਨੂੰ ਸਾਡੇ ਦੇਸ਼ ਦੇ ਸਤਿਕਾਰਯੋਗ ਪ੍ਰਧਾਨ ਮੰਤਰੀ ਸਾਹਿਬ ਟੀਵੀ ਤੇ ਆ ਕੇ ਬੋਲ ਕੇ ਗਏ ਨੇ ਵੀ ਮੇਰੇ ਤਪੱਸਿਆ 'ਚ ਕਮੀ ਰਹਿ ਗਈ, ਮੈਂ ਉਹ ਵਾਪਸ ਲੈਣਾ। ਜਿਹੜੀਆਂ ਮੰਗਾਂ ਸਨ, ਬਾਰਾਂ ਮੰਗਾਂ, ਉਹਦੇ ਉੱਤੇ ਵੀ ਉਹਨਾਂ ਨੇ ਨੌਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਸਾਰਾ ਕੁਝ ਲਿਖਤੀ ਵਿੱਚ ਦਿੱਤਾ ਤੇ ਉਹਦੇ ਤੋਂ ਸਾਰਾ ਕੁਝ ਮੁੱਕਰਿਆ। ਤਾਂ ਇਹ ਦੁਬਾਰਾ ਅੰਦੋਲਨ ਤੇਰਾਂ ਫਰਵਰੀ ਤੋਂ ਫਿਰ ਆਰੰਭ ਹੋਇਆ। ਉਹਦੇ ਵਾਸਤੇ ਪੰਜਾਬ ਨੂੰ ਇਕੱਤਰ ਦਿਖਾ ਕੇ ਜਾਂ ਜਿਹੜੇ ਸਾ- ਕਹਿੰਦੇ ਸੱਤ ਸੌ ਅੱਠ ਸੌ ਬੰਦਾ ਹੀ ਸਾਡੇ ਬਰਖਲਾਫ਼, ਉਹਦਾ ਵੀ ਪੰਜਾਬ ਸਾਰਾ ਨਾਲ, ਇਕੱਲਾ ਪੰਜਾਬ ਨਹੀਂ। ਹੁਣ ਰਾਜਸਥਾਨ ਉੱਥੇ ਆ ਕੇ ਬੈਠਾ ਖਨੌਰੀ ਬਾਰਡਰ ਤੇ, ਹਰਿਆਣਾ ਪਹਿਲੇ ਤੋਂ ਬੈਠਾ ਵਾ, ਯੂਪੀ ਆ ਕੇ ਬੈਠਾ, ਕੇਰਲਾ ਵਾਲੇ ਆ ਕੇ ਬੈਠੇ ਨੇ। ਤੇ ਪ- ਅਸੀਂ ਕਹਿਣਾ ਚਾਹੁੰਦੇ ਸਰਕਾਰ ਨੂੰ ਵੀ ਅੱਜ ਵੀ ਸਮਾਂ ਰਹਿੰਦਿਆਂ ਇਹਨਾਂ ਨਾਲ ਗੱਲਬਾਤ ਕਰ ਲੈਣੀ ਚਾਹੀਦੀ ਆ ਤੇ ਮੰਨੀਆਂ ਮੰਗਾਂ ਲਾਗੂ ਕਰ ਦੇਣੀਆਂ ਚਾਹੀਦੀਆਂ।
ਕਾਲ ਦਿੱਤੀ ਗਈ ਸੀ, ਮਾਧੋਪੁਰ ਦੇ ਵਿੱਚ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਧਰਨੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਇਹ ਕਿਸਾਨਾਂ ਦੀ ਜਿਹੜੀਆਂ ਮੰਗਾਂ ਹੈ, ਇਹ ਪੰਜਾਬ ਦੇ ਜਿਹੜੇ ਆਪਣੇ ਮੁੱਖ ਮੰਤਰੀ ਨੇ, ਉਹਨਾਂ ਨੂੰ ਥੋੜਾ ਦੇਖਣਾ ਚਾਹੀਦਾ, ਇਹਨਾਂ ਨਾਲ ਚੱਲਣਾ ਚਾਹੀਦਾ ਹੈ। ਔਰ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਥੋੜਾ ਜਿਹਾ ਇਹਨਾਂ ਬਾਰੇ ਸੋਚਣਾ ਚਾਹੀਦਾ। ਇਹਨਾਂ ਦੀ ਮੰਗਾਂ ਜਿਹੜੀਆਂ ਜਲਦ ਤੋਂ ਜਲਦ ਪੂਰੀਆਂ ਹੋਣੀਆਂ ਚਾਹੀਦੀਆਂ।
ਸਰ, ਲੋਕਾਂ ਨੂੰ ਕਿੰਨਾ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਇੱਥੇ?
ਚਲੋ, ਲੋਕਾਂ ਨੂੰ ਤੇ ਇੱਕ ਤਾਂ ਨਵਾਂ ਸਾਲ ਹੈ, ਉਹਦੇ ਕਰਕੇ ਥੋੜੀ ਬਹੁਤੀ ਪਰੇਸ਼ਾਨੀ ਤੇ ਹਰ ਇੱਕ ਨੂੰ ਆਣੀ ਹੈ, ਪਰ ਇਹਨਾਂ ਦੀਆਂ ਵੀ ਮੰਗਾਂ ਜਾਇਜ਼ ਨੇ। ਇਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ, ਜਲਦ ਤੋਂ ਜਲਦ ਪੂਰੀਆਂ ਹੋਣੀਆਂ ਚਾਹੀਦੀਆਂ।
ਮੈਂ ਪਠਾਨਕੋਟ ਚੱਕੀ ਹਰਿਆਲ ਤੋਂ ਆਇਆ ਜੀ।
ਸਰ, ਅੱਜ ਜਿਹੜਾ ਪੰਜਾਬ ਬੰਦ ਦੀ ਕਾਲ ਦਿੱਤੀ ਹੈ, ਕਿੰਨੇ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਪਰੇਸ਼ਾਨੀ ਸਰ, ਪ੍ਰਾਈਵੇਟ ਬੰਦੇ ਆ, ਦਿਹਾੜੀ ਤੇ ਚੱਲੇ ਸੀ ਇੱਥੇ ਕਠੂਏ ਤੇ ਇਹਨਾਂ ਨੇ ਬੰਦ ਕਰਤੇ ਦਾ ਇੱਥੇ। ਦੇਖੋ ਨਾ, ਆਮ ਜਨਤਾ ਨੂੰ ਪਰੇਸ਼ਾਨ ਕਰਨ ਦਾ ਕੋਈ ਫਾਇਦਾ ਨਹੀਂ ਹੈ। ਸਾਨੂੰ ਪਰੇਸ਼ਾਨ ਕਰਨ, ਦੇਖੋ ਕੋਈ ਮਰੀਜ਼ ਜਾ ਰਿਹਾ ਹੈ, ਕੋਈ ਲੇਡੀਜ਼ ਹੈ। ਹੁਣ ਇੱਕ ਆਰਮੀ ਪਰਸਨ ਮਿਲਿਆ ਮੈਨੂੰ, ਉਹਨਾਂ ਐਮਐਸ ਜਾਣਾ ਸੀ, ਬੜਾ ਪਰੇਸ਼ਾਨ ਖੜਾ ਇੱਥੇ। ਦੇਖੋ ਨਾ, ਕਿਸਾਨਾਂ ਦੇ ਨਾਲ ਅਸੀਂ ਖੜੇ ਆ, ਠੀਕ ਹੈ, ਇਹਨਾਂ ਦੀ ਜੋ ਮੰਗਾਂ ਨੂੰ ਪੂਰੀਆਂ ਕਰਨ, ਪਰ ਸਰਕਾਰ ਨਾਲ ਜਾ ਕੇ ਮੱਥਾ ਲਾਓ ਨਾ, ਜਾ ਕੇ ਸਰਕਾਰ ਦੇ ਅੱਗੇ ਬੈਠੋ। ਹੁਣ ਆਮ ਜਨਤਾ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ? ਦੇਖੋ, ਮੈਂ ਇੱਥੇ ਬਾਈਕ ਲਗਾਈ ਹੈ, ਹੁਣ ਮੈਂ ਪੈਦਲ ਕਠੂਏ ਪਹੁੰਚਣਾ, ਉੱਥੇ ਮੈਨੂੰ ਕੰਮ ਹੈ ਕੋਈ ਤੇ ਉਹ ਕੰਮ ਕਰਨਾ ਹੈ। ਔਰ ਕਈ ਤੇ ਅਹ, ਮਜ਼ਦੂਰ ਹੈ, ਦਿਹਾੜੀਦਾਰ ਲੋਕੀ ਹੈ ਜਿਹੜੇ ਬੜੇ ਹੀ ਪਰੇਸ਼ਾਨ ਨੇ ਵਿਚਾਰੇ। ਉੱਥੇ ਕਈ ਬੈਠੇ ਹੋਏ ਹੈ ਪੈਟਰੋਲ ਪੰਪ ਦੇ ਵਿਚਲੀ ਸਾਈਡ ਤੇ ਇਹ ਕੋਈ ਹੱਲ ਨਹੀਂ ਹੋਇਆ ਕੋਈ। ਤੁਸੀਂ ਆਮ ਜਨਤਾ ਨੂੰ ਪਰੇਸ਼ਾਨ ਨਾ ਕਰੋ, ਤੁਹਾਡੇ ਨਾਲ ਅਸੀਂ ਖੜੇ ਆ। ਜੇ ਤੁਸੀਂ ਇਸ ਤਰ੍ਹਾਂ ਦੀਆਂ ਹਰਕਤਾਂ ਕਰੋਗੇ, ਮਤਲਬ ਆਮ ਜਨਤਾ ਨੂੰ ਪਰੇਸ਼ਾਨ ਕਰੋਗੇ ਤੇ ਕੀ ਹੋਏਗਾ? ਜਨਤਾ ਤੁਹਾਡੇ ਖਿਲਾਫ ਹੋਏਗੀ, ਹਨਾ? ਹੁਣ ਆਮ ਲੋਕੀ ਜਿਹੜੇ ਆ ਬੋਲ ਨਹੀਂ ਰਹੇ, ਲੇਕਿਨ ਅੰਦਰ ਰੋਸ਼ ਹੈ, ਉਹਨਾਂ ਦੇ ਅੰਦਰ ਰੋਸ਼ ਹੈ ਜਿਹੜਾ ਨਾ ਕਿਤੇ ਨਾ ਕਿਤੇ ਬਾਹਰ ਆਏਗਾ। ਦੇਖੋ ਜੀ, ਕਿਸਾਨਾਂ ਨੇ ਆਪਣੇ ਲੈਵਲ ਤੇ ਇੱਕ ਪਾਰਟੀ ਬਣਾ ਕੇ ਇਲੈਕਸ਼ਨ ਵੀ ਲੜਿਆ ਹੈ ਤੇ ਉਹਦਾ ਕੀ ਹੱਲ ਨਿਕਲਿਆ ਹੈ?
ਕਿ ਇਹਨਾਂ ਦਾ ਕੋਈ ਐਮਐਲਏ, ਕੋਈ ਐਮਪੀ ਨਹੀਂ ਬਣਿਆ। It means ਲੋਕੀ ਅੰਦਰੋਂ ਇਹਦੇ ਨਾਲ ਨਹੀਂ ਜੁੜੇ ਹੋਏ ਤੇ ਹੌਲੀ ਹੌਲੀ ਵਿਸ਼ਵਾਸ ਖੋ ਰਹੇ ਆ। ਆਪਾਂ ਇਦਾਂ ਧਰਨੇਬਾਜ਼ੀ ਕਰਕੇ ਨਾ ਹੌਲੀ ਹੌਲੀ ਜਨਤਾ ਦਾ ਵਿਸ਼ਵਾਸ ਖੋ ਦੇਵਾਂਗੇ। ਜਿਹੜੇ ਲੋਕੀ ਇਹਨਾਂ ਦੇ ਧਰਨੇ ਦਾ ਸਮਰਥਨ ਵੀ ਕਰਦੇ ਆ, ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਮਰਥਨ ਨਹੀਂ ਦਿੱਤਾ ਜਾਵੇਗਾ।
ਲੈ ਕਿਸਾਨ
ਦੇਖੋ, ਆਮ ਜਨਤਾ ਤੇ ਪਰੇਸ਼ਾਨ ਹੋਈ ਹੈ, ਠੀਕ ਹੈ ਨਾ? ਮੈਨੂੰ ਨਹੀਂ ਕੋਈ ਸਮਝ ਆਈ ਇਹਨਾਂ ਦੇ ਕੀ ਹਿੱਤ ਅਹ, ਸਾਡੇ ਹਿੱਤ ਦੇ ਲਈ ਕਰ ਰਹੇ, ਸਾਨੂੰ ਤੇ ਪਰੇਸ਼ਾਨ ਹੀ ਕਰ ਰਹੇ ਹੈ। ਬਾਕੀ ਚਲੋ ਇਹਨਾਂ ਦੀ ਆਪਣੀ ਸੋਚ ਹੈ, ਪਰ ਜੇ ਮੇਰੇ ਕਹਿਣ ਦਾ ਮਤਲਬ ਹੈ ਕਿ ਜਨਤਾ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਮਾੜਾ ਮੋਟਾ ਰਸਤਾ ਤੇ ਦੇਣ ਨਿਕਲਣ ਦੇ ਲਈ, ਕੋਈ ਐਂਬੂਲੈਂਸ ਜਾਂਦੀ ਹੈ ਜਾਂ ਉਹਨਾਂ ਨੂੰ ਰਸਤਾ ਦੇ ਦੇਣ, ਕੋਈ ਪਰੇਸ਼ਾਨ ਹੈ ਤੇ ਉਹਦੀ ਹੱਲ ਕਰਨ।
ਕਿੰਨੇ ਕੁ?
ਇੱਥੇ ਕੋਈ ਸੌ ਡੇਢ ਸੌ ਬੰਦਾ ਇਸ ਤਰ੍ਹਾਂ ਦਾ ਜਿਹੜਾ ਬਾਈਕ ਲਗਾ ਕੇ ਬੈਠਾ ਹੈ, ਉਹਨਾਂ ਕੋਈ ਜ਼ਰੂਰੀ ਕੰਮ ਨਹੀਂ ਤਾਂ ਹੀ ਘਰੋਂ ਨਿਕਲਿਆ ਹੋਏਗਾ ਉਹ, ਤੇ ਉਹ ਪਰੇਸ਼ਾਨ ਹੀ ਹੈ। ਬਾਕੀ ਇਸ ਜਗ੍ਹਾ ਦੀ ਗੱਲ ਕਰ ਰਹੇ ਹਾਂ, ਹੋਰ ਹਰ ਜਗ੍ਹਾ ਅਲੱਗ-ਅਲੱਗ ਲੋਕ ਪਰੇਸ਼ਾਨ ਤੇ ਹੋ ਹੀ ਰਹੇ ਹੈ, ਹਨਾ।